ਤਾਂ ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਦੇ ਨਾਲ ਲਗਾਤਾਰ ਤਬਾਹੀ ਮਚੀ ਹੋਈ ਹੈ। ਲਗਾਤਾਰ ਬੱਦਲ ਫਟ ਰਹੇ ਨੇ ਔਰ ਲੈਂਡ ਸਲਾਈਡਿੰਗ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਵਿੱਚ ਜ਼ਮੀਨ ਖਿਸਕ ਗਈ ਹੈ, ਜਿਸ ਦੇ ਕਾਰਨ ਮਨਸਾ ਦੇਵੀ ਪਹਾੜੀ ਦਾ ਇੱਕ ਵੱਡਾ ਹਿੱਸਾ ਹੇਠਾਂ ਡਿੱਗ ਚੁੱਕਿਆ ਹੈ। ਮਲਬੇ ਦੇ ਕਾਰਨ ਭੀਮਗੋਡਾ ਰੇਲਵੇ ਟਰੈਕ ਤੇ ਆਵਾਜਾਈ ਠੱਪ ਹੋ ਚੁੱਕੀ ਹੈ। ਦੇਹਰਾਦੂਨ ਰੇਲ ਮਾਰਗ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਠੱਪ ਹੋ ਚੁੱਕਿਆ ਹੈ। ਪੂਰੀ ਆਵਾਜਾਈ ਉਧਰ ਰੇਲ ਦੀ ਬੰਦ ਹੋ ਚੁੱਕੀ ਹੈ, ਕਿਉਂਕਿ ਮਨਸਾ ਦੇਵੀ ਪਹਾੜੀ ਦਾ ਇੱਕ ਵੱਡਾ ਹਿੱਸਾ, ਇੱਕ ਵੱਡੀ ਲੈਂਡਸਲਾਈਡਿੰਗ ਜਿਹੜੀ ਹੈ ਉਹ ਹੋਈ ਹੈ, ਜਿਸ ਕਾਰਨ ਇਹ ਰੇਲ ਮਾਰਗ ਜਿਹੜਾ ਆ ਟੋਟਲੀ ਬੰਦ ਹੋ ਚੁੱਕਿਆ ਹੈ। ਹਾਲਾਂਕਿ ਕੋਸ਼ਿਸ਼ ਬਹੁਤ ਕੀਤੀ ਜਾ ਰਹੀ ਹੈ, ਜੋ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਕਿ ਜਲਦੀ ਤੋਂ ਜਲਦੀ ਇਸ ਨੂੰ ਕਲੀਅਰ ਕੀਤਾ ਜਾਵੇ, ਪਰ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਮਲਬੇ ਦਾ ਢੇਰ ਲੱਗਾ ਹੋਇਆ ਹੈ। ਤਾਂ ਇਹ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਜ਼ਮੀਨ ਖਿਸਕਣ ਦੇ ਨਾਲ ਕਾਲੀ ਮੰਦਰ ਦੇ ਨੇੜੇ ਮਨਸਾ ਦੇਵੀ ਪਹਾੜੀ ਸੀ, ਜਿਹਦਾ ਇੱਕ ਹਿੱਸਾ, ਵੱਡਾ ਹਿੱਸਾ ਅਚਾਨਕ ਢਹਿ ਢੇਰੀ ਹੋ ਜਾਂਦਾ ਹੈ। ਸਾਰੇ ਦਾ ਸਾਰਾ ਮਲਬਾ ਬਣ ਜਾਂਦਾ ਹੈ ਤੇ ਨੇੜੇ ਜਿਹੜਾ ਭੀਮਗੋਡਾ ਰੇਲਵੇ ਟਰੈਕ ਸੀ ਉੱਤੇ ਮਲਬਾ ਡਿੱਗ ਗਿਆ, ਜਿਸ ਕਾਰਨ ਦੇਹਰਾਦੂਨ ਤੋਂ ਹਰਿਦੁਆਰ ਰੇਲਵੇ ਮਾਰਗ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ। ਯਾਨੀ ਕਿ ਸਾਰੀ ਆਵਾਜਾਈ ਜਿਹੜੀ ਹੈ ਇਸ ਹਿੱਸੇ ਤੇ ਬੰਦ ਹੋ ਚੁੱਕੀ ਹੈ। ਹੁਣ ਤੁਹਾਨੂੰ ਦੱਸ ਦੇ ਕਿ ਇਹ ਮਿੱਟੀ ਜਿਹੜੀ ਹੈ ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬਾਰਿਸ਼ ਵੀ ਬਹੁਤ ਆ ਰਹੀ ਹੈ। ਬਾਰਿਸ਼ ਦਾ ਤੇਜ਼ ਪਾਣੀ ਜਿਹੜਾ ਉਹ ਕੋਈ ਵੀ ਕੰਮ ਨਹੀਂ ਕਰਨ ਦੇ ਰਿਹਾ ਔਰ ਲਗਾਤਾਰ ਪਹਾੜੀ ਏਰੀਏ ਦੇ ਵਿੱਚ, ਚਾਹੇ ਉਹ ਹਿਮਾਚਲ ਹੋਵੇ ਚਾਹੇ ਉੱਤਰਾਖੰਡ ਹੋਵੇ, ਜਿੱਥੇ ਬਾਰਿਸ਼ ਜ਼ਿਆਦਾ ਪੈਂਦੀ ਹੈ ਉੱਥੇ ਬੱਦਲ ਫਟਦੇ ਨੇ ਔਰ ਬੱਦਲ ਫਟਣ ਦੇ ਕਾਰਨ ਫਿਰ ਜ਼ਮੀਨਾਂ ਖਿਸਕਦੀਆਂ ਨੇ ਤੇ ਅਜਿਹੀ ਭਿਆਨਕ ਤਬਾਹੀ ਜਿਹੜੀ ਹੈ ਉਹ ਮਚਦੀ ਹੈ। ਤਾਂ ਮੌਕੇ ਦੀ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਪੂਰੇ ਦਾ ਪੂਰਾ ਰੇਲਵੇ ਟਰੈਕ ਜਾਮ ਹੋ ਚੁੱਕਿਆ ਹੈਗਾ ਔਰ ਜਿਸ ਨੂੰ ਹੁਣ ਕਲੀਅਰ ਕਰਨ ਦੀ ਲਗਾਤਾਰ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ।
भाई, एक मिनट, एक मिनट।
ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਦੇ ਨਾਲ ਲਗਾਤਾਰ ਤਬਾਹੀ ਮਚੀ ਹੋਈ ਹੈ। ਲਗਾਤਾਰ ਬੱਦਲ ਫਟ ਰਹੇ ਨੇ ਔਰ ਲੈਂਡ ਸਲਾਈਡਿੰਗ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਵਿੱਚ ਜ਼ਮੀਨ ਖਿਸਕ ਗਈ ਹੈ, ਜਿਸ ਦੇ ਕਾਰਨ ਮਨਸਾ ਦੇਵੀ ਪਹਾੜੀ ਦਾ ਇੱਕ ਵੱਡਾ ਹਿੱਸਾ ਹੇਠਾਂ ਡਿੱਗ ਚੁੱਕਿਆ ਹੈ। ਮਲਬੇ ਦੇ ਕਾਰਨ ਭੀਮਗੋਡਾ ਰੇਲਵੇ ਟਰੈਕ ਤੇ ਆਵਾਜਾਈ ਠੱਪ ਹੋ ਚੁੱਕੀ ਹੈ। ਦੇਹਰਾਦੂਨ ਰੇਲ ਮਾਰਗ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਠੱਪ ਹੋ ਚੁੱਕਿਆ ਹੈ। ਪੂਰੀ ਆਵਾਜਾਈ ਉਧਰ ਰੇਲ ਦੀ ਬੰਦ ਹੋ ਚੁੱਕੀ ਹੈ, ਕਿਉਂਕਿ ਮਨਸਾ ਦੇਵੀ ਪਹਾੜੀ ਦਾ ਇੱਕ ਵੱਡਾ ਹਿੱਸਾ, ਇੱਕ ਵੱਡੀ ਲੈਂਡਸਲਾਈਡਿੰਗ ਜਿਹੜੀ ਹੈ ਉਹ ਹੋਈ ਹੈ, ਜਿਸ ਕਾਰਨ ਇਹ ਰੇਲ ਮਾਰਗ ਜਿਹੜਾ ਆ ਟੋਟਲੀ ਬੰਦ ਹੋ ਚੁੱਕਿਆ ਹੈ। ਹਾਲਾਂਕਿ ਕੋਸ਼ਿਸ਼ ਬਹੁਤ ਕੀਤੀ ਜਾ ਰਹੀ ਹੈ, ਜੋ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਕਿ ਜਲਦੀ ਤੋਂ ਜਲਦੀ ਇਸ ਨੂੰ ਕਲੀਅਰ ਕੀਤਾ ਜਾਵੇ, ਪਰ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਮਲਬੇ ਦਾ ਢੇਰ ਲੱਗਾ ਹੋਇਆ ਹੈ। ਤਾਂ ਇਹ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਜ਼ਮੀਨ ਖਿਸਕਣ ਦੇ ਨਾਲ ਕਾਲੀ ਮੰਦਰ ਦੇ ਨੇੜੇ ਮਨਸਾ ਦੇਵੀ ਪਹਾੜੀ ਸੀ, ਜਿਹਦਾ ਇੱਕ ਹਿੱਸਾ, ਵੱਡਾ ਹਿੱਸਾ ਅਚਾਨਕ ਢਹਿ ਢੇਰੀ ਹੋ ਜਾਂਦਾ ਹੈ। ਸਾਰੇ ਦਾ ਸਾਰਾ ਮਲਬਾ ਬਣ ਜਾਂਦਾ ਹੈ ਤੇ ਨੇੜੇ ਜਿਹੜਾ ਭੀਮਗੋਡਾ ਰੇਲਵੇ ਟਰੈਕ ਸੀ ਉੱਤੇ ਮਲਬਾ ਡਿੱਗ ਗਿਆ, ਜਿਸ ਕਾਰਨ ਦੇਹਰਾਦੂਨ ਤੋਂ ਹਰਿਦੁਆਰ ਰੇਲਵੇ ਮਾਰਗ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ। ਯਾਨੀ ਕਿ ਸਾਰੀ ਆਵਾਜਾਈ ਜਿਹੜੀ ਹੈ ਇਸ ਹਿੱਸੇ ਤੇ ਬੰਦ ਹੋ ਚੁੱਕੀ ਹੈ। ਹੁਣ ਤੁਹਾਨੂੰ ਦੱਸ ਦੇ ਕਿ ਇਹ ਮਿੱਟੀ ਜਿਹੜੀ ਹੈ ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬਾਰਿਸ਼ ਵੀ ਬਹੁਤ ਆ ਰਹੀ ਹੈ। ਬਾਰਿਸ਼ ਦਾ ਤੇਜ਼ ਪਾਣੀ ਜਿਹੜਾ ਉਹ ਕੋਈ ਵੀ ਕੰਮ ਨਹੀਂ ਕਰਨ ਦੇ ਰਿਹਾ ਔਰ ਲਗਾਤਾਰ ਪਹਾੜੀ ਏਰੀਏ ਦੇ ਵਿੱਚ, ਚਾਹੇ ਉਹ ਹਿਮਾਚਲ ਹੋਵੇ ਚਾਹੇ ਉੱਤਰਾਖੰਡ ਹੋਵੇ, ਜਿੱਥੇ ਬਾਰਿਸ਼ ਜ਼ਿਆਦਾ ਪੈਂਦੀ ਹੈ ਉੱਥੇ ਬੱਦਲ ਫਟਦੇ ਨੇ ਔਰ ਬੱਦਲ ਫਟਣ ਦੇ ਕਾਰਨ ਫਿਰ ਜ਼ਮੀਨਾਂ ਖਿਸਕਦੀਆਂ ਨੇ ਤੇ ਅਜਿਹੀ ਭਿਆਨਕ ਤਬਾਹੀ ਜਿਹੜੀ ਹੈ ਉਹ ਮਚਦੀ ਹੈ। ਤਾਂ ਮੌਕੇ ਦੀ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਪੂਰੇ ਦਾ ਪੂਰਾ ਰੇਲਵੇ ਟਰੈਕ ਜਾਮ ਹੋ ਚੁੱਕਿਆ ਹੈਗਾ ਔਰ ਜਿਸ ਨੂੰ ਹੁਣ ਕਲੀਅਰ ਕਰਨ ਦੀ ਲਗਾਤਾਰ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ।
एक मिनट, एक मिनट।